ਆ ਵੇਖੋ ਵੀਰੋ, ਜਿਹੜੇ ਪੁਲਿਸ ਵਾਲਿਆਂ ਦੀ ਬੱਸ ਆ ਜਿਹੜੀ ਸੰਗਰੂਰ ਨੂੰ ਜਾ ਰਹੀ ਆ, ਜਿਹਦਾ ਨੰਬਰ ਹੈਗਾ ਪੀ ਬੀ ਜ਼ੀਰੋ ਅੱਠ ਬੀ ਜ਼ੈਡ ਪਝੱਤਰ ਉਣਾਹਠ, ਜਿਹੜੀ ਕਿ ਖਨੌਰੀ ਮੋਰਚੇ ਤੋਂ ਆ ਰਹੀ ਆ, ਜਿਹਦੇ 'ਚ ਕਿਸਾਨਾਂ ਦਾ ਸਾਰਾ ਸਮਾਨ ਲੱਦਿਆ ਵਿੱਚ ਗੱਦੇ, ਹੋਰ ਵੀ ਕਈ ਤਰ੍ਹਾਂ ਦਾ ਸਮਾਨ ਜਿਹੜਾ Video ਤੁਸੀਂ ਦੇਖ ਰਹੇ ਜੇ, ਤੇ ਵਿੱਚ ਗੱਦੇ ਆ ਵੇਖੋ ਕਿਸਾਨਾਂ ਦੇ, ਇਹ ਜਿਹੜੇ ਲਿਜਾ ਰਹੇ ਆ। ਕਾਫੀ ਨੁਕਸਾਨ ਜਿਹੜਾ ਇਹਨਾਂ ਨੇ ਕੀਤਾ ਟਰਾਲੀਆਂ ਦਾ, ਜਿਹੜਾ ਕੀਮਤੀ ਸਮਾਨ ਕੱਢਿਆ, ਜਿਹਦੇ 'ਚ ਏਸੀ ਆ, ਗੱਦੇ ਆ, ਪੱਖੇ ਆ, ਫਰਿੱਜਾਂ। ਇਕੱਲੇ ਉੱਥੇ ਟਰਾਲੀਆਂ ਟਰੈਕਟਰ ਖਲੋਤੇ ਆ, ਉਹ ਵੀ ਕਈਆਂ ਦਾ ਕੁਛ ਬੈਟਰੀਆਂ ਨਹੀਂ ਹੈਗੀਆਂ, ਕਈਆਂ ਦੇ ਫੱਟੀਆਂ ਨਹੀਂ ਹੈਗੀਆਂ, ਕਈ ਟੁੱਟੇ ਪਏ ਆ। ਆ ਵੇਖੋ ਵੀਰੋ ਪੰਜਾਬ ਪੁਲਿਸ ਦੀ ਕਰਤੂਤ, ਚੋਰ ਸਰਕਾਰ ਭਗਵੰਤ ਮਾਨ ਲੋਟੂ ਸਰਕਾਰ ਦੀ, ਝਾੜੂ ਪੋਚੇ ਦੀ ਸਰਕਾਰ ਦੀ।
ਚੋਰ ਸਰਕਾਰ ਏ।
ਆ ਵੇਖੋ ਵੀਰੋ, ਅਸੀਂ ਸਪੈਸ਼ਲ ਗੱਡੀ ਲਾਈ ਮਗਰ ਤੇ ਵੇਖੀ ਆ। ਇਹ ਤੋਂ ਪਹਿਲਾਂ ਵੀ ਇੱਕ ਬੱਸ ਲੰਘੀ ਆ, ਉਹਦੇ ਅਸੀਂ ਮਗਰ ਲਾਈ, ਪਰ ਉਹ ਪਤਾ ਨਹੀਂ ਕਿੱਧਰ ਨੂੰ ਲੈ ਗਏ ਬੱਸ, ਪਤਾ ਨਹੀਂ ਲੱਗਿਆ। ਆ ਦੂਜੀ ਦੂਜੀ ਬੱਸ ਆ।
ਬੱਸਾਂ ਭਰ ਭਰ ਕੇ ਗੱਦੇ ਦੀਆਂ ਲਿਜਾ ਰਹੇ ਆ ਨਾ।
ਪਰ ਪਰ ਕਿਸਾਨਾਂ ਦਾ ਜਿਹੜਾ
ਵਿੱਚ ਉਹ ਬਹੁਤ ਸਮਾਨ ਥੱਲੇ ਹੋਰ ਵੀ ਹੈਗਾ।
ਥੱਲੇ ਹੋਰ ਵੀ ਹੈਗਾ।
ਇਹ ਕਿਸਾਨਾਂ ਦਾ ਕਿਸਾਨਾਂ ਦਾ ਜਿਹੜਾ ਇੱਕ ਇੱਕ ਰੁਪਈਆ ਦਸਾਂ ਨੌਂ ਦੀ ਮਿਹਨਤ ਇਕੱਠੀ ਕਰਕੇ ਆਮ ਆਪਣੇ ਸਾਰੇ ਲੋਕਾਂ ਦੀ, ਕਿਸਾਨ ਭਰਾਵਾਂ ਦੀ ਉਹ ਮਿਹਨਤ ਆ ਜਿਹੜਾ ਉਹ ਸੱਚਾਈ ਦਾ, ਇਮਾਨਦਾਰੀ ਦਾ ਲਹੂ ਆ।
ਉਹ ਵੇ
ਉਹ ਵੇਖੋ ਜੀ, ਪੰਜਾਬ ਪੁਲਿਸ ਜਿਹੜੀ ਲਿਜਾ ਰਹੀ ਆ ਭਰ ਭਰ ਕੇ ਸਮਾਨਾਂ ਦਾ ਕਿਸਾਨ ਸਮਾਨ ਸਾਰਾ। ਵੇਖੋ ਵੀਰੋ,
ਕ੍ਰੋਸ ਕਰ ਮਾੜਾ।
ਬੜੇ ਕ੍ਰਾਸ ਕਰ ਤੇ ਵੇਖੀ ਅੱਗੇ ਵੀ ਹੋਣਗੇ ਸਮਾਨ ਪਿਆ ਹੋਊਗਾ।
ਇੱਕ ਇੱਕ ਵਾਰੀ ਬੰਦ ਕਰਕੇ ਫਿਰ ਦੁਬਾਰਾ ਜ਼ਰੂਰ।
ਦੂਰੋਂ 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 ਵੇਖ ਕੇ ਵੇਖ ਕੇ ਪਤਾ ਨਾ ਲੱਗੇ, ਪਤਾ ਨਾ ਲੱਗੇ।
ਉਹ ਗੱਦੇ ਦੇ ਪਏ ਨੇ ਆਵੇ, ਪਰ ਮਗਰ ਕਵਰ ਕੀਤਾ ਇਹਨਾਂ ਨੇ।
ਗੱਦੇ ਨੇ ਦਿਸਦੇ ਪਏ, ਜਾਲੀ ਲਾ ਕੇ ਲਕੋਏ ਹੋਏ ਨੇ।
ਜਾਲੀ ਲਾਈ ਹੋਈ ਏ। ਇਹ ਉਹ ਉਹ ਦੇਖੋ ਜੀ, ਉਹ ਇਹ ਦੋ ਬੱਸਾਂ ਨੇ।
ਇਹ ਪੀ ਬੀ ਜ਼ੀਰੋ ਅੱਠ ਸੀ ਐਚ ਅਠਾਸੀ ਚਾਲੀ, ਇਹ ਇਹ ਦੂਜੀ ਬੱਸ ਆ।
ਮਗਰ ਚਾ ਮਗਰ ਜਾਲੀਆਂ ਲੱਗੀਆਂ ਹੋਈਆਂ।
ਮਗਰ ਜਾਲੀਆਂ ਲੱਗੀਆਂ ਹੋਈਆਂ, ਗੱਦੇ ਦਿਸਦੇ ਪਏ ਹੋਏ, ਥੱਲੇ ਹੋਰ ਵੀ ਸਮਾਨ ਹੈਗਾ ਕਾਫੀ।
ਹਾਂ, ਆ ਵੇ ਆ ਆ ਜਾਲੀ ਲੱਗੀ ਹੈ।
ਅਸੀਂ ਇਹਨਾਂ ਦੇ ਮਗਰ ਲਾਈ ਗੱਡੀ। ਖਨੌਰੀ ਮੋਰਚੇ 'ਚੋਂ ਕਿਸਾਨਾਂ ਦਾ ਜਿਹੜਾ ਸਮਾਨ ਹੈ ਲੈ ਕੇ ਆਏ ਸਾਰਾ ਚੱਕ ਕੇ।
ਅੱਗੇ ਕੱਢ, ਅੱਗੇ ਦੂਜੇ ਪਾਸੇ ਦੀ, ਦੂਜੇ ਪਾਸੇ ਦਿਸਣਗੀਆਂ।
ਖੜ ਜਾ, ਅੱਗੇ ਰੋਡ ਖੁੱਲਾ ਹੋਊਗਾ, ਰੁਕ ਜਾ।
ਵੇਖ ਲਾ ਸ਼ੀਸ਼ੇ ਨਾਲ ਕਾਲੇ ਕਿੰਦੇ ਨੇ।
ਸ਼ੀਸ਼ੇ ਕਾਲੇ ਕੀਤੇ ਇਹਨਾਂ ਨੇ, ਜ਼ੈਡ ਬਲੈਕ ਸਟਿੱਕ ਪਾਈ।
ਪੁਲਿਸ ਵਾਲੀ ਗੱਡੀ
ਇਹ ਦਿਸਦਾ ਦਿਸਦਾ ਓਏ ਨਹੀਂ, ਇਧਰ ਨੂੰ ਦਿਸਦਾ, ਪਿੱਛੋਂ ਦਿਸਦਾ, ਬਸ
ਨਾ ਨਾ ਵੇਖ ਕੇ
ਦਿਸਦਾ ਹੀ ਨਹੀਂ। ਨਹੀਂ,
ਪਿੱਛੋਂ ਦਿਸਦਾ ਰਹਿੰਦੇ, ਬਸ ਉਹੀ ਦਿਸਦਾ।
ਨਹੀਂ ਨਹੀਂ ਵਿੱਚ
ਬਣ ਗਏ ਨਾ,
ਹਾਂ ਹਾਂ, ਦਿਸ ਗਿਆ ਯਾਰ।
ਆ ਵੇਖੋ, ਠੀਕ ਹੈ, ਦਿਸ ਗਈ ਨਾ।
ਬਸ ਠੀਕ ਹੈ।
ਸਿੱਧੇ ਨਿਕਲ ਚਲੋ ਹੁਣ।
ਆ ਵੇਖੋ ਵੀਰੋ, ਜਿਹੜੇ ਪੁਲਿਸ ਵਾਲਿਆਂ ਦੀ ਬੱਸ ਆ ਜਿਹੜੀ ਸੰਗਰੂਰ ਨੂੰ ਜਾ ਰਹੀ ਆ, ਜਿਹਦਾ ਨੰਬਰ ਹੈਗਾ ਪੀ ਬੀ ਜ਼ੀਰੋ ਅੱਠ ਬੀ ਜ਼ੈਡ ਪਝੱਤਰ ਉਣਾਹਠ, ਜਿਹੜੀ ਕਿ ਖਨੌਰੀ ਮੋਰਚੇ ਤੋਂ ਆ ਰਹੀ ਆ, ਜਿਹਦੇ 'ਚ ਕਿਸਾਨਾਂ ਦਾ ਸਾਰਾ ਸਮਾਨ ਲੱਦਿਆ ਵਿੱਚ ਗੱਦੇ, ਹੋਰ ਵੀ ਕਈ ਤਰ੍ਹਾਂ ਦਾ ਸਮਾਨ ਜਿਹੜਾ Video ਤੁਸੀਂ ਦੇਖ ਰਹੇ ਜੇ, ਤੇ ਵਿੱਚ ਗੱਦੇ ਆ ਵੇਖੋ ਕਿਸਾਨਾਂ ਦੇ, ਇਹ ਜਿਹੜੇ ਲਿਜਾ ਰਹੇ ਆ। ਕਾਫੀ ਨੁਕਸਾਨ ਜਿਹੜਾ ਇਹਨਾਂ ਨੇ ਕੀਤਾ ਟਰਾਲੀਆਂ ਦਾ, ਜਿਹੜਾ ਕੀਮਤੀ ਸਮਾਨ ਕੱਢਿਆ, ਜਿਹਦੇ 'ਚ ਏਸੀ ਆ, ਗੱਦੇ ਆ, ਪੱਖੇ ਆ, ਫਰਿੱਜਾਂ।
ਇਕੱਲੇ ਉੱਥੇ ਟਰਾਲੀਆਂ ਟਰੈਕਟਰ ਖਲੋਤੇ ਆ, ਉਹ ਵੀ ਕਈਆਂ ਦਾ ਕੁਛ ਬੈਟਰੀਆਂ ਨਹੀਂ ਹੈਗੀਆਂ, ਕਈਆਂ ਦੇ ਫੱਟੀਆਂ ਨਹੀਂ ਹੈਗੀਆਂ, ਕਈ ਟੁੱਟੇ ਪਏ ਆ। ਆ ਵੇਖੋ ਵੀਰੋ ਪੰਜਾਬ ਪੁਲਿਸ ਦੀ ਕਰਤੂਤ, ਚੋਰ ਸਰਕਾਰ ਭਗਵੰਤ ਮਾਨ ਲੋਟੂ ਸਰਕਾਰ ਦੀ, ਝਾੜੂ ਪੋਚੇ ਦੀ ਸਰਕਾਰ ਦੀ।
ਚੋਰ ਸਰਕਾਰ ਏ।
ਆ ਵੇਖੋ ਵੀਰੋ, ਅਸੀਂ ਸਪੈਸ਼ਲ ਗੱਡੀ ਲਾਈ ਮਗਰ ਤੇ ਵੇਖੀ ਆ। ਇਹ ਤੋਂ ਪਹਿਲਾਂ ਵੀ ਇੱਕ ਬੱਸ ਲੰਘੀ ਆ, ਉਹਦੇ ਅਸੀਂ ਮਗਰ ਲਾਈ, ਪਰ ਉਹ ਪਤਾ ਨਹੀਂ ਕਿੱਧਰ ਨੂੰ ਲੈ ਗਏ ਬੱਸ, ਪਤਾ ਨਹੀਂ ਲੱਗਿਆ। ਆ ਦੂਜੀ ਦੂਜੀ ਬੱਸ ਆ।
ਬੱਸਾਂ ਭਰ ਭਰ ਕੇ ਗੱਦੇ ਦੀਆਂ ਲਿਜਾ ਰਹੇ ਆ ਨਾ।
ਪਰ ਪਰ ਕਿਸਾਨਾਂ ਦਾ ਜਿਹੜਾ
ਵਿੱਚ ਉਹ ਬਹੁਤ ਸਮਾਨ ਥੱਲੇ ਹੋਰ ਵੀ ਹੈਗਾ।
ਥੱਲੇ ਹੋਰ ਵੀ ਹੈਗਾ।
ਇਹ ਕਿਸਾਨਾਂ ਦਾ ਕਿਸਾਨਾਂ ਦਾ ਜਿਹੜਾ ਇੱਕ ਇੱਕ ਰੁਪਈਆ ਦਸਾਂ ਨੌਂ ਦੀ ਮਿਹਨਤ ਇਕੱਠੀ ਕਰਕੇ ਆਮ ਆਪਣੇ ਸਾਰੇ ਲੋਕਾਂ ਦੀ, ਕਿਸਾਨ ਭਰਾਵਾਂ ਦੀ ਉਹ ਮਿਹਨਤ ਆ ਜਿਹੜਾ ਉਹ ਸੱਚਾਈ ਦਾ, ਇਮਾਨਦਾਰੀ ਦਾ ਲਹੂ ਆ।
ਉਹ ਵੇ
ਉਹ ਵੇਖੋ ਜੀ ਪੰਜਾਬ ਪੁਲਿਸ ਜਿਹੜੀ ਲਿਜਾ ਰਹੀ ਆ ਭਰ ਭਰ ਕੇ ਸਮਾਨਾਂ ਦਾ ਕਿਸਾਨ ਸਮਾਨ ਸਾਰਾ। ਵੇਖੋ ਵੀਰੋ,
ਕ੍ਰੋਸ ਕਰ ਬੜੇ।
ਬੜੇ ਕ੍ਰਾਸ ਕਰਨ ਵੇਖੀ, ਅੱਗੇ ਵੀ ਹੋਣਗੇ ਸਮਾਨ ਪਿਆ ਹੋਊ।
ਇੱਕ ਇੱਕ ਵਾਰੀ ਬੰਦ ਕਰਕੇ ਫਿਰ ਦੁਬਾਰਾ ਚਲੋ।
ਦੂਰੋਂ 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 ਵੇਖ ਕੇ ਵੇਖ ਕੇ ਪਤਾ ਨਾ ਲੱਗੇ, ਪਤਾ ਨਾ ਲੱਗੇ।
ਉਹ ਗੱਦੇ ਦੇ ਪਏ ਨੇ ਆਵੇ, ਪਰ ਮਗਰ ਕਵਰ ਕੀਤਾ ਇਹਨਾਂ ਨੇ।
ਗੱਦੇ ਨੇ ਦਿਸਦੇ ਪਏ, ਜਾਲੀ ਲਾ ਕੇ ਲਕੋਏ ਹੋਏ ਨੇ।
ਜਾਲੀ ਲਾਈ ਹੋਈ ਏ। ਇਹ ਉਹ ਉਹ ਦੇਖੋ ਜੀ, ਉਹ ਇਹ ਦੋ ਬੱਸਾਂ ਨੇ।
ਇਹ ਪੀ ਬੀ ਜ਼ੀਰੋ ਅੱਠ ਸੀ ਐਚ ਅਠਾਸੀ ਚਾਲੀ, ਇਹ ਇਹ ਦੂਜੀ ਬੱਸ ਆ।
ਮਗਰ ਚਾ ਮਗਰ ਜਾਲੀਆਂ ਲੱਗੀਆਂ ਹੋਈਆਂ।
ਮਗਰ ਜਾਲੀਆਂ ਲੱਗੀਆਂ ਹੋਈਆਂ, ਗੱਦੇ ਦਿਸਦੇ ਪਏ ਹੋਵੇ, ਥੱਲੇ ਹੋਰ ਵੀ ਸਮਾਨ ਹੈਗਾ ਕਾਫੀ।
ਹਾਂ, ਆ ਵੇ ਆ ਆ ਜਾਲੀ ਲੱਗੀ ਹੈ।
ਅਸੀਂ ਇਹਨਾਂ ਦੇ ਮਗਰ ਲਾਈ ਗੱਡੀ ਖਨੌਰੀ ਮੋਰਚੇ ਜੋ ਕਿਸਾਨਾਂ ਦਾ ਜਿਹੜਾ ਸਮਾਨ ਹੈ ਲੈ ਕੇ ਆਏ ਸਾਰਾ ਚੱਕ ਕੇ।
ਅੱਗੇ ਕੱਢ, ਅੱਗੇ ਦੂਜੇ ਪਾਸੇ ਦੀ, ਦੂਜੇ ਪਾਸੇ ਦਿਸਣਗੀਆਂ।
ਖੜ ਜਾ, ਅੱਗੇ ਰੋਡ ਖੁੱਲਾ ਹੋਊਗਾ, ਰੁਕ ਜਾ।
ਵੇਖ ਲਾ ਸ਼ੀਸ਼ੇ ਨਾਲ ਕਾਲੇ ਕਿੰਦੇ ਨੇ।
ਸ਼ੀਸ਼ੇ ਕਾਲੇ ਕੀਤੇ ਇਹਨਾਂ ਨੇ, ਜ਼ੈਡ ਬਲੈਕ ਸਟਿੱਕ ਪਾਈ।
ਪੁਲਿਸ ਵਾਲੇ
ਇਹ ਦੇਖ ਸਕਦੇ ਓਏ ਨਹੀਂ, ਇਧਰ ਨੂੰ ਦਿਸਦਾ, ਪਿੱਛੋਂ ਦਿਸਦਾ ਬਸ,
ਧਿਆਨ ਨਾਲ ਵੇਖ ਕੇ
ਦਿਸਦਾ ਹੀ ਨਹੀਂ। ਨਹੀਂ,
ਪਿੱਛੋਂ ਦਿਸਦਾ ਰਹਿੰਦੇ ਬਸ, ਉਹ ਹੀ ਦਿਸਦਾ।
ਨਹੀਂ ਵਿੱਚ।
ਬਣ ਗਏ ਨਾ,
ਹਾਂ ਹਾਂ, ਦਿਸ ਗਿਆ ਯਾਰ।
ਓਕੇ ਠੀਕ ਹੈ, ਦਿਸ ਗਈ ਨਾ।
ਬਸ ਠੀਕ ਹੈ।
ਸਿੱਧੇ ਨਿਕਲ ਚਲੋ ਹੁਣ।